ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਆ ਮੈਂ ਤਾਂ ਘਰੇ ਪਹੁੰਚਿਆ ਪਾਉਣਾ ਮੈਂ ਘਰੇ ਪਹੁੰਚ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਭਾਜੀ ਇਹਨਾਂ ਨਾਲ ਦੋ ਬੰਦਾ 2 ਘੰਟੇ ਬੰਦਾ ਨਾਲ ਹਿਸਾਬ ਤੇਰਾ ਤੂੰ ਪੁੱਛਿਆ ਬੰਦੇ ਨੂੰ ਖਰਾਬ ਕਰਨ ਵਾਲਾ ਬੰਦਾ ਹੀ 24 ਘੰਟੇ ਬੰਦੇ ਫਿਰਨ ਅੰਦਰ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਉਹ ਸਵਾਈ ਭਰਾ ਜੋ ਘਰੇ ਮੈਂ ਉਦਾਂ ਆ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਜੀ, ਵਧੀਆ।
ਵਧੀਆ ਚਾਹੀਦਾ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9816565751।
ਠੀਕ ਹੈ ਜੀ। ਬਾਈ ਇੱਧਰੋਂ ਕਰੀਏ ਨੀਲੀ ਰਾਵੀ ਤੋਂ, ਕਾਲੀ ਤੋਂ ਕਰੀਏ।
ਆਹ ਕਾਲੀ ਦੇ ਸ਼ੁਰੂ ਕਰ ਲਈਏ।
ਲਓ ਜੀ, ਪਹਿਲੇ ਨੰਬਰ ਤੇ ਬਾਈ ਦੱਸਿਓ ਇਹਦੇ ਬਾਰੇ।
ਇਹ ਪਰਸੋਂ ਸੂਈ ਜੇ ਭਾਜੀ, ਪਰਸੋਂ ਸੂਈ, ਕੱਟੀ ਮਗਰ ਦੇ।
ਅੱਛਾ ਜੀ, ਠੀਕ ਆ। ਲਓ ਜੀ, ਠੀਕ ਹੈ, ਠੀਕ ਹੈ।
ਆਹ ਕੱਟੀ ਮਗਰ ਨਾਲ ਬਿੱਲਾ ਨਾਲ ਜੇ।
ਲਓ ਜੀ, ਫੀਮੇਲ ਕਾਫ ਆ ਗਿਆ ਜੇ, ਨਾੜੂ ਬਿਲਕੁਲ ਨਾਲ ਆ, ਚੈੱਕ ਕਰ ਸਕਦੇ, ਤਾਜ਼ਾ ਬੱਚਾ ਜੇ।
ਆਹ ਵੇਖੋ, ਆਹ ਵੇਖੋ।
ਬਾਈ ਕਿੰਨਾ ਬੋਲਾ ਇਹਦੇ ਕੋਲ ਜੇ?
ਬੋਲਾ ਭਾਈ 8 ਕਿਲੋ ਹੋਊਗਾ ਵੀ ਖੇਤੀ ਯਾਰ, 8 ਕਿਲੋ ਭਾਈ ਲੀਟਰ ਮਾਰ ਕੇ ਬੋਲਾ ਹੋਊਗਾ ਦੇਖੋ।
ਅੱਛਾ ਜੀ,
ਹਾਂ, ਦੁੱਧ ਭਾਈ ਕਰੂ ਝੋਟੀ 15 14 ਕਿਲੋ ਜਾਊਗੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, 8 ਲੀਟਰ ਜਿਹੜਾ ਬੌਲਾ ਹੀ ਬੌਲਾ ਪਰਸੋਂ ਦੀ ਸੂਈ ਦੇ ਥੱਲੇ।
ਯਾਰ ਚੁੱਕ ਦੇ ਹੱਥ
ਕੱਦ ਕਾਠ ਵੀ ਚੰਗਾ ਤੇ ਹੈ ਵੀ ਸਿੰਗਲ ਹੱਡੀ ਆ।
ਇੱਥੇ ਬੱਚਾ ਲਾ ਕੇ ਚਵਾਈ ਕਰ ਲਈਏ। ਚੱਲ
ਕਰ ਲਓ, ਕੋਈ ਗੱਲ ਨਹੀਂ। ਲਓ ਜੀ, ਐਨ ਜੈਡ ਬਲੈਕ ਪਈ ਆ। ਸੂਆ ਬਾਈ ਕਿੰਨਵਾ? ਦੂਜਾ।
ਦੂਜਾ ਉਹ ਫੋਨ ਦੂਜਾ ਨਹੀਂ ਫੜਿਆ ਨਾਲ, ਦੂਜਾ ਫੋਨ ਨਹੀਂ ਫੜਿਆ, ਦੂਜਾ ਫੋਨ
ਠੀਕ ਆ। ਲਓ ਜੀ, ਦੂਸਰਾ ਸੂਆ ਸੂਈ ਆ ਕਰਮ ਵਾਲੀ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਤੇ ਇਹਦੀ ਲਾਈਵ ਵੀ ਆਪਾਂ ਵੀਡੀਓ ਦੇ ਵਿੱਚ ਚਵਾਈ ਤੇ ਪਸਮਾ ਦਿਖਾਉਂਦੇ ਤੁਹਾਨੂੰ।
ਇੱਕ ਇਹ ਇੱਕੋ ਪੈਣੀ ਜੇ ਪਰਾਂ ਕਰ ਥੱਲੇ ਆ ਬਾਦੀ ਖਾ ਬਾਦੀ ਦਾ ਓਏ ਜੀ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਪਸਮਾ। ਲਓ ਜੀ, ਪਸਮਾ ਪਸਮੂ ਜਿਹੜਾ ਐਨ ਬਹੁਤ ਹੀ ਚੰਗਾ ਤੇ ਥਣ ਵੀ ਨੋਕ ਵਾਲਾ ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰੋ, ਐਨ ਜੈਡ ਬਲੈਕ ਆ ਗਈ ਆ ਤੇ 8 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਆ ਵੇਖੋ ਭਾਈ, ਮਾਰ ਲਈਏ
ਹਾਂਜੀ ਹਾਂਜੀ। ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਜਿਹੜੀ ਨਰਮ ਧਾਰ ਆ, ਐਨ ਮੋਟੀ ਧਾਰ ਆ, ਪੈਪਾ ਡਾਇਰੈਕਟ ਐਨ ਲੱਗੇ ਹਿਸਾਬ ਨਾਲ।
ਭਾਜੀ, ਝੋਟੀ ਦੁੱਧ ਦੀ ਗਰੰਟੀ ਦੇਵਾਂਗੇ ਝੋਟੀ।
ਅੱਛਾ ਜੀ,
ਚਲੋ ਅਸੀਂ ਵੱਧ ਨਹੀਂ 14 ਕਿਲੋ 13 ਕਿਲੋ ਲੀਟਰ ਚਵਾਈ ਜਾਊ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, 13 14 ਲੀਟਰ ਭਰੂਗੀ ਤੇ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਸ਼ਾਨਦਾਰ, ਐਨ ਮੋਟੀ ਧਾਰ ਆ ਬਿਲਕੁਲ।
ਹਾਂ ਭਾਈ, ਗਾੜ ਜੀ।
ਠੀਕ ਹੈ ਜੀ। ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜਿਹੜੀ ਇਹ ਵੀ ਬਿਲਕੁਲ ਐਨ ਇੱਕ ਨੰਬਰ ਮੋਟੀ ਧਾਰ ਆ, ਕੋਈ ਭੂਰ ਕੋਈ ਛੱਟਾ ਨਹੀਂ ਜੇ।
ਜੀ। ਬਾਕੀ ਕੋਈ ਚਲੋ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਇਸ ਟਾਈਮ ਜਿਹੜਾ 8 ਲੀਟਰ ਦੁੱਧ ਤਿਆਰ ਆ, ਬੌਲਾ ਹੀ ਬੌਲਾ ਤਿਆਰ ਆ।
ਆ ਲਓ ਭਾਜੀ।
ਠੀਕ ਹੈ ਜੀ। ਤੇ ਆਹ ਤੁਸੀਂ ਚੈੱਕ ਕਰ ਸਕਦੇ ਜੇ। ਲਓ ਜੀ, ਫੀਮੇਲ ਕਾਫ ਵੀ ਜਿਹੜਾ ਐਨ ਜੈਡ ਬਲੈਕ। ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਭਾਜੀ ਮੁੱਲ ਹਾਂ ਨਾ ਜਿਹੜਾ ਆਪਾਂ ਦੇਣੀ ਆ 80,000 ਦੀ ਦੇਣੀ ਏ।
ਹਾਂਜੀ, 80 ਦੀ ਕਰ ਦਈਏ ਮਾਨਤਾਨ ਕਿ ਜਾਂ?
ਹਾਂ ਭਾਜੀ, ਹਾਂ ਨਾ ਜਿਹੜੀ ਆਪਾਂ ਦੇਣੀ 1000 80,000 ਦੀ ਛੱਡਾਂਗੇ ਕਿਤੇ। ਤਾਜੀ ਸੂਈ ਜੇ ਝੋਟੀ, ਬੋਲਾ ਨਾ ਬੋਲਾ ਬੰਦਾ ਜੇ, ਕੱਟੀ ਮਗਰ ਜੇ।
ਅੱਛਾ ਜੀ।
ਹਾਂ,
ਲਓ ਜੀ, 1000 ਦਾ ਮਾਨਤਾਨ ਬਾਈ ਨੇ ਕਰਤਾ ਵਾ।
ਆਹ ਵੇਖ ਲਓ, ਇੱਧਰ ਲਿਆਓ ਮਾੜਾ ਕੈਮਰਾ। ਆਹ ਵੇਖ ਲਓ ਥੱਲੇ ਦੁੱਧ
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ, ਦੁੱਧ ਅਜੇ ਬਾਈ ਨੇ ਛੱਡਿਆ ਵਾ ਥੱਲੇ।
ਨਾ ਕੱਟੀ ਨਾ ਭੁੱਖੀ ਰਵੇ, ਆਪ ਕਿਲੋ ਘੱਟ ਜਾਣਾ ਭਾਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਜੀ, 1000 ਦਾ ਮਾਨਤਾਨ ਬਾਈ ਨੇ ਕਰਤਾ, 1000 ਘੱਟ 80 ਦੀ। ਬਾਈ ਦੂਜੇ ਨੰਬਰ ਤੇ ਨੀਲੀ ਰਾਵੀ
ਨੀਲੀ ਦਾ ਵੀ। ਆਹ ਵੇਖੋ ਮੂੰਹ, ਆ ਵੇਖੋ ਦੰਦ ਦੇ।
ਦੱਸਿਓ ਹੈ ਇਹਦੇ ਬਾਰੇ। ਠੀਕ ਹੈ, ਦੰਦ ਦੁੰਦ ਬਾਈ ਸਾਰੇ ਕਾਇਮ ਆ, ਤੁਸੀਂ ਚੈੱਕ ਕਰ ਸਕਦੇ ਜੇ। ਆ ਲਓ ਜੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣੀ ਜੇ।
ਅੱਛਾ ਜੀ।
ਇਹਦੀ ਦੁੱਧ ਦੀ ਆਪਾਂ ਗਰੰਟੀ ਦਵਾਂਗੇ 13 ਤੋਂ 14 ਕਿਲੋ ਦੀ।
ਅੱਛਾ ਜੀ। ਠੀਕ ਹੈ ਜੀ।
ਹਾਂ, ਥੱਲੇ ਬਾਲੀ ਬਾਨੀ ਹੈ ਝੋਟੀ ਦੀ ਵੇਲੋ।
ਕਿੰਨਾ? ਠੀਕ ਹੈ। ਲਓ ਜੀ, ਦੂਜਾ ਸੂਆ ਤੇ ਗੱਭਣ ਤਿਆਰ। ਬਾਈ ਕਿੰਨਾ ਟਾਈਮ ਲੱਗ ਜੂ ਤੁਹਾਡੇ ਹਿਸਾਬ ਨਾਲ?
ਹਾਂ, ਇਹ ਭਾਈ 10 ਤੋਂ 12 ਦੇ ਖੜੂਗੀ, ਪਿਓਰ ਨੀਲੀ ਦਾ ਵੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 10 ਤੋਂ 12 ਦਿਨ ਲੈ ਜੂ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਆ ਗਿਆ ਵਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਲੈ ਬੱਚੇ ਕੋਲ ਪਾਣੀ ਪੀ ਲੈਂਦੇ।
ਪਿਆਲੋ ਪਿਆਲੋ, ਕੋਈ ਗੱਲ ਨਹੀਂ।
ਚਲ ਆਓ
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ।
ਭਾਈ, ਝੋਟੀ ਦਾ ਕੱਦ ਕੱਦ ਕਰੀ ਝੋਟੀ ਏ, ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਬਈ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ 13 ਤੋਂ 14 ਕਿਲੋ ਭਰੂਗੀ ਲੀਟਰ ਮਾਰ ਕੇ, ਗਰੰਟੀ ਵਾਲਾ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 13 14 ਲੀਟਰ ਦੁੱਧ ਭਰੂਗੀ, ਸੂਲ ਤੱਕ ਚੱਡਾ ਲਾ ਜਾਣਾ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ।
ਹਾਂ,
ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ। ਪਿਆਲੋ ਪਾਣੀ, ਕੋਈ ਗੱਲ ਨਹੀਂ।
ਦੇਖੋ ਰੋਲ
ਲਓ ਜੀ, ਢਿੱਲਾਂ ਵੀ ਚੈੱਕ ਕਰ ਸਕਦੇ, ਬਾਕੀ ਥਣਾਂ ਦਾ ਸਾਈਜ਼ ਗਿਆ ਜਿਹੜਾ ਸ਼ਾਨਦਾਰ ਆ ਗਿਆ ਵਾ।
ਭਾਜੀ, ਵੱਡੀ ਮੱਝ, ਇੱਧਰ ਦੇਖੋ, ਇੱਧਰ ਦੇਖੋ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਵਾ ਤੇ ਸੂਲ ਤੱਕ ਚੱਡਾ ਲਾ ਦੇਣਾ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ।
ਹਾਂ, ਪੂਰੀ ਮਹੀਂ ਬਾਨੀ ਭਾਈ, ਥੱਲਾ ਵੇਖੋ ਕਿੱਡਾ ਭਰ ਭਰਦੀ ਏ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਦੇ ਵਿੱਚ।
ਅਗਲੇ ਬੰਨੇ ਮਾਰੋ ਵੇਖੋ।
ਤੇ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਲਓ ਜੀ, ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਭਾਈ ਤਿਆਰ ਹੋ ਗਈ ਝੋਟੀ, ਭਾਵੇਂ 1 ਲੱਖ 10 ਦੀ 15 ਦੀ ਵੇਚ ਲਓ ਜਦੋਂ ਤਿਆਰ ਹੋ ਗਈ।
ਅੱਛਾ ਜੀ।
ਸਿਰਫ 10 ਤੋਂ 15 ਦਾ ਸਾਹਮਣੇ ਪੈਣੀ ਆ।
ਠੀਕ ਹੈ ਜੀ।
ਹੁਣ ਆਪਾਂ ਹਾਂ ਨਾ 86,000 ਦੀ ਦੇਣੀ ਹੈ।
ਅੱਛਾ ਜੀ।
ਹਾਂ
ਕਰ ਦਈਏ ਥੋੜਾ ਬਹੁਤਾ?
ਭਾਜੀ, ਪਹੁੰਚ ਹੀ 86,000 ਚ ਕਰ ਦਾਂਗੇ ਜਿੱਥੇ ਜਾਊਗੀ।
ਅੱਛਾ ਜੀ।
ਖੁੱਲਾ ਹੀ ਆਫਰ ਜੇ।
ਲਓ ਜੀ, ਵੱਡੀ ਆਫਰ ਲਾਤੀ ਆ ਬਾਈ ਨੇ, ਪਹੁੰਚ ਹੀ ਫ੍ਰੀ।
ਖੁੱਲਾ ਹੀ ਆਫਰ, ਪਹੁੰਚ 86,000 ਦੀ।
ਅੱਛਾ ਜੀ।
ਭਾਵੇਂ ਤੋਂ 1000 ਬਾਜੇ, ਭਾਵੇਂ ਸਾਨੂੰ 2000 ਬਾਜੇ, ਤੇ ਭਾਵੇਂ ਸਾਨੂੰ 5000 ਪੱਲਿਓਂ ਪਾਉਣਾ ਪੈ ਜੇ।
ਅੱਛਾ ਜੀ, ਕਹਿਤਾ ਤੇ ਕਹਿਤਾ।
86,000 ਦਾ ਆਫਰ ਲਾਤਾ ਜੀ। ਤੇ ਭਾਜੀ, ਜਿੱਦਾਂ ਤਿਆਰ ਹੋਈ ਝੋਟੀ, ਏਡੀ ਮੈਨੂੰ ਪਤਾ ਹੀ ਇੰਨਾ ਪਤਾ ਝੋਟੀ 1 ਲੱਖ 5 ਦੀ, 15 ਦੀ ਝੋਟੀ ਜਿੱਥੇ ਮਰਜ਼ੀ ਹੋਈ।
ਲਓ ਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆ ਮੜਾ ਕੈਮਰਾ ਲਿਆਓ ਮੜਿਆ, ਇੱਧਰ ਦੇਖੋ, ਆਹ ਵੇਖੋ ਝੋਟੀ ਧੁੱਪਣ ਨਹੀਂ ਆ।
ਬਰੀਡ ਦੇ ਹਿਸਾਬ ਨਾਲ ਕੱਦ ਵਜਨ ਵੀ ਬਹੁਤ ਹੀ ਚੰਗਾ ਵਾ। ਲਓ ਜੀ, ਵੱਡੀ ਆਫਰ ਲਾਤੀ ਆ ਬਾਈ ਨੇ ਤੇ ਚੈੱਕ ਕਰ ਸਕਦੇ ਤੁਸੀਂ।
ਇੱਥੇ ਦੇਖੋ, ਦੇਖੋ ਚੱਡਾ ਪੂਰਾ ਭਰਦੀ ਹੁੰਦੀ ਦੇਖੋ,
ਬਾਕੀ ਚੱਡਾ ਜਿਹੜਾ ਬਹੁਤ ਹੀ ਸ਼ਾਨਦਾਰ ਬਣਾ ਜਾਣਾ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ। ਲਓ ਜੀ, ਮੇਲਾ ਲੁੱਟ ਲਓ, ਬਾਕੀ ਜਿਹੜਾ ਮੇਲਾ ਹੀ ਲੁੱਟਣ ਵਾਲਾ ਸਾ।
ਮੂੰਹ ਮਾਰ ਨਾਲ ਦੋ ਕਿੱਡਾ ਸੋਹਣਾ ਵੇਖੋ। ਬਾਕੀ ਮਾਲ ਆਪਣਾ ਵੀਡੀਓ ਮਾਰ ਦੋ, ਮਾਲ ਸਾਰਾ ਵਿਕਿਆ ਪਰੇ ਵੀ ਆ ਵੀ, ਇੱਕ ਉਹ ਪਰੇ ਵੀ ਹੈਗੀ ਆ, ਉਹ ਵੀ ਵਿਕਿਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਜਿਹੜਾ ਸਾਰਾ ਹੀ ਮਾਲ ਬਾਈ ਨੇ ਸੇਲ ਕਰਤਾ, ਉਹ ਵੀ ਇੱਧਰੋਂ ਵੀ ਵਿਕੀਆਂ ਵਾ ਝੋਟੀਆਂ ਬਾਈ ਦੇ ਕੋਲ ਜਿਹੜੀ ਪਾਈ ਸੀ ਸਵੇਰੇ ਆਪਾਂ।
ਗਾਂਹ ਕਰ ਦੋ ਮਾੜੇ, ਗਾਂਹ ਮਾਰ ਦੋ। ਹਾਂ ਵੇਖੋ, ਮਾਲ ਵਿਕਿਆ ਵੀ ਸਾਰਾ ਹੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਦੋ ਹੀ ਨਗ ਆ ਬਾਈ ਦੇ ਕੋਲ, ਬਾਕੀ ਸਾਰੇ ਸੇਲ ਹੋਏ ਆ। ਤਿੰਨ ਪਸ਼ੂ ਜਿਹੜੇ ਸੇਲ ਹੋ ਗਏ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ।
ਭਾਜੀ, ਜੇ ਮਾਲ ਵਿਕਦਾ ਤਾਂ ਰੋਜ਼ ਵੀਡੀਓ ਪੈਂਦੀ ਹੀ ਆ ਤੁਹਾਡੇ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਤੁਸੀਂ ਰੋਜ਼ ਵੀਡੀਓ ਪਾਉਂਦੇ, ਕੋਈ ਬਿਨ ਨਾ ਕੇ ਦੱਸਦਾ ਵੀਡੀਓ ਆਪਣੀ ਨਹੀਂ ਪੈਂਦੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਰੋਜ਼ ਬਿਨ ਨਾਲ ਰੋਜ਼ ਵੀਡੀਓ ਪੈਂਦੀ ਆ।
ਲਓ ਜੀ, ਬਾਕੀ ਫੇਰ ਹੀ ਆ, ਸਹੀ ਗੱਲ ਹੈ ਜੀ।
ਜੇ ਮਾਲ ਵਿਕਦਾ ਤਾਂ ਫਿਰ ਹੀ ਆ। ਹਾਂ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।